गाइस, मैं हूँ फतेह सिंह।
ਅਸੀਂ ਕਿੱਥੇ ਚੱਲੇ ਆ?
ਅਸੀਂ ਯਾਰ ਯਾਰ
ਜਠੇਰਿਆਂ ਦੇ ਮੱਥਾ ਟੇਕਣ ਚੱਲੇ ਆ।
ਸੁਟੇਰਿਆ ਤੇ ਨਾ ਮੱਥਾ ਟੇਕਣ ਚੱਲੇ ਆ।
ਮੱਥਾ ਟੇਕ ਆਟੋ ਦੇ ਵਿੱਚ, ਆਹ ਆਟੋ। ਓਏ, ਅਸੀਂ ਅੰਕਲ ਦਾ ਆਟੋ ਕਰਾਇਆ ਅੱਜ। ਮੈਂ ਕਿਹਾ ਹੌਲੀ ਹੌਲੀ ਜਾਣਾ, ਵਧੀਆ ਆਟੋ ਦੇ ਵਿੱਚ enjoy ਕਰਦੇ ਨੇ, ਹਨਾ।
ਦੋ ਵਾਰੀ ਬੋਤਲ ਭਰ ਲਈ, ਇੱਕ ਹੋਰ ਵਾਰ।
ਦੋ ਵਾਰੀ ਭਰ ਲਈ ਆ ਉਹ। ਠੰਡੇ ਪਾਣੀ ਦੀ ਗਰਮੀ ਬਹੁਤ ਆ। ਟਿੱਡੂ ਦਾ ਨੇ ਮੱਥਾ ਟਿਕਾਣ ਚੱਲੇ ਆ।
ਹਲੇ
ਟਿੱਡੂ ਆਉਂਦੇ ਪਿਆ, ਸੁੱਤਾ ਪਿਆ ਆਟੋ ਦੇ ਵਿੱਚ, ਨਾਲ ਮੰਮੀ ਉਹਦੇ ਬੈਠੀ। ਇਹ ਆ ਗਿਆ ਬੰਗਾ, ਬੰਗਾ ਆ ਗਿਆ, ਬੰਗਾ ਆ ਗਿਆ।
ਮੰਗਲ
ਬ੍ਰਿਜ, ਆ ਲੌਂਗ ਬ੍ਰਿਜ।
ਹੋ ਆ ਗਏ ਅਬ ਬੰਗਾ ਰੋਡ।
ਬੰਗਾ ਆ ਗਿਆ, ਬੰਗਾ। ਹਾਂਜੀ,
ਪ੍ਰਸ਼ਾਦ
ਪ੍ਰਸ਼ਾਦ ਲੈਣੇ ਇੱਥੋਂ ਢਾਹਾਂ ਤੋਂ।
इस तरह है ना, इसको है ना फिर तो खाली कर कर है ना सबील भरेंगे। तो जो है ना होएंगे तो है ना भर लेंगे, जो तो नहीं होएंगे तो पानी भर लेंगे।
ਪਾਣੀ ਬਹੁਤ ਜ਼ਰੂਰੀ ਹੈ ਨਾ, ਗਰਮੀ ਹੈ ਨਾ, ਗਰਮੀ ਕਰਕੇ ਪਾਣੀ ਬਹੁਤ ਜ਼ਿਆਦਾ ਜ਼ਰੂਰੀ ਹੈ।
बस। बीज भी जरूरी है, होटल भी जरूरी है,
ਹਾਂ,
चाय भी जरूरी है, इतने सारे काम
ਤਾਂ ਡੋਲੀ ਜਾਂਦਾ ਪ੍ਰਸਾਦ।
हैं।
ਆਟੋ 'ਚ ਨਜ਼ਾਰੇ, ਆਟੋ 'ਚ ਨਜ਼ਾਰੇ, ਚੱਪਲਾਂ ਪਾ ਕੇ
ठंडा ठंडा पानी तो मैं ना अपने ऊपर ही सारा ਸੁੱਟ ਦੇਵਾਂ ਬਸ ਤੇ ਗਿੱਲਾ ਹੋ ਕੇ ਨਾ।
ਬਸ, ਹੋਰ ਮਜ਼ੇ ਨਾਲ ਜਾਓ ਫਿਰ।
नहीं नहीं।
ਹਨਾ, ਇਹ ਆ ਗਿਆ ਚੌਂਕ ਫਦੇ, ਆਂਦੇ ਮੁਕੰਦਪੁਰ ਨੂੰ ਜਾਂਦਾ ਰਸਤਾ ਆ ਗਿਆ। ਆਹ ਦੇ, ਆਹ ਦੇ ਆ ਮੁਕੰਦਪੁਰ ਦਾ ਰਸਤਾ। Banga city, Garhshankar to Banga city. Auto ਦੇ ਵਿੱਚ ਬੈਠ ਕੇ ਸਫ਼ਰ ਕਰਨ ਦਾ ਵੀ ਇੱਕ ਵੱਖਰਾ ਨਜ਼ਾਰਾ, ਆਪਣਾ ਨਜ਼ਾਰਾ। ਕਿਤੇ ਕਿਤੇ ਕਰਨਾ ਚਾਹੀਦਾ ਬੰਦੇ ਦਾ ਸਫ਼ਰ, ਜੇ ਖੁੱਲ੍ਹਾ ਟਾਈਮ ਹੋਵੇ ਤਾਂ। ਸਾਡੇ ਕੋਲ ਟਾਈਮ ਹੀ ਨਹੀਂ ਸੀ, ਤਾਂ ਵੀ ਅਸੀਂ ਅੱਜ ਆਟੋ ਕੀਤਾ ਅੱਜ ਸਪੈਸ਼ਲ।
मम्मा नीचे जाओ, उधर तो मैं ऐसे नहीं देखता स्पीड।
ਪਰ ਲੂ ਬਹੁਤ ਵਗਦੀ ਆ ਗਰਮੀ।
ਗਰਮੀ ਕਿੰਨੀ ਕੁ ਬਈ? ਆਹ ਸਾਡੀ ਖੜੀ ਆਟੋ, ਆ ਜਾ ਫਤਿਹ। ਪ੍ਰਸ਼ਾਦ ਲੈਣਾ ਪ੍ਰਸ਼ਾਦ। ਇਹ ਢਾਹਾਂ ਘਰੇ ਨਾ ਲੈ ਲਿਆ ਸੀ ਡੱਬਾ। ਆ ਫਤਿਹ ਸਿੰਘ ਪ੍ਰਸ਼ਾਦ ਵੀ ਲੈ ਲਿਆ ਸੀ ਢਾਹਾਂ ਕਲੇਰਾ ਤੋਂ। ਤੇ ਉਹ ਫਤਿਹ ਸਿੰਘ ਜਾਂਦਾ ਵੀ ਉੱਧਰ ਆਉਂਦੇ। ਉਹ ਖੜੀ ਸਾਡੀ ਆਟੋ। ਚਲੋ ਜੀ ਜੀ ਆਟੋ ਦੇ ਵਿੱਚ ਅਸੀਂ ਪਹੁੰਚ ਗਏ ਸੀ ਆਪਣੀ ਜਗ੍ਹਾ ਤੇ, ਬਾਬਿਆਂ ਦੀ ਜਗ੍ਹਾ ਤੇ। ਇੱਥੇ ਠੰਡੀ ਆਣੀ ਗਲੀ ਹਵਾ ਥੋੜੀ ਜਿਹੀ। ਹਾਂ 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 ਬਾਜ ਦਾ ਮੱਥਾ ਟਿਕਾਣਾ ਅੱਜ। ਬਾਜ ਬਾਜ ਬਾਜ। ਹੂੰ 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 ਹੂੰ
ਮੇਰੇ ਕੋਲ ਹੀ।
ਰੁਮਾਲ ਨਹੀਂ ਬਣੇ ਸਿਰ ਤੇ।
इसलिए
ਹੈਂ ਆਹ ਦੇ ਹਾਲ, ਲੰਗਰ ਹਾਲ। ਜੈ ਹੋ। ਨਹੀਂ ਨਹੀਂ ਇੱਥੇ ਪਹਿਲੀ ਵਾਰੀ ਆਏ ਜਠੇਰਿਆਂ ਨੂੰ ਮੱਥਾ ਟੇਕਣ।
हेलो गाइस,
ਓਏ ਫਤਿਹ, ਮੰਮੀ ਹੋਣੀ ਬੈਠੇ।
हेलो गाइस,
ਇੱਥੇ ਕਰਕੇ ਬੋਲ ਚੰਗੀ ਤਰ੍ਹਾਂ, ਇੱਥੇ ਕਰਕੇ ਬੋਲ, ਇੱਥੇ ਕਰਕੇ। ਚੱਲ ਹੁਣ ਬੋਲ।
हेलो गाइस, मैं हूं फतेह सिंह।
ਅਸੀਂ ਕੀ ਕਰਨਾ ਹੈ? ਕੱਢ ਕੇ ਇੱਥੇ ਕੈਮਰੇ।
जय हो ना।
ਦਰਬਾਰ ਦਾ
ਦਰਬਾਰ ਨੂੰ ਮੱਥਾ ਟੇਕਣ ਆਏ ਹੈ।
ਦਰਬਾਰ ਦਾ ਮੱਥਾ ਟੇਕਣਾ ਹੈ।
ਯੈਸ।
ਚਲੋ ਜੀ, ਆ ਚਾਹ ਪਾਣੀ ਦਾ ਪ੍ਰੋਗਰਾਮ ਵੀ ਆ। ਪਾਣੀ ਪੀਣਾ ਪਾਣੀ ਪੀਓ, ਚਾਹ ਪੀਣੀ ਚਾਹ ਪੀਓ। ਇੱਥੇ ਜਦੋਂ ਚਾਹ ਦਾ ਟਾਈਮ ਹੋ ਗਿਆ ਸਾਡਾ। ਬੋਲ। ਚਾਹ ਪੀਂਦੇ ਪਏ ਆ, ਚਾਹ ਦਾ ਬਣਾ ਦੇ।
ਆ ਚਾਹ ਦਾ ਟਾਈਮ ਹੋ ਗਿਆ ਹੈ। ਆ ਬਾਬਾ ਜੀ ਦੇ ਮੱਥਾ ਟੇਕਣ ਆਏ ਆ। ਚਾਹ ਦਾ ਲੰਗਰ।
ਓਏ ਮੁੰਡੇ ਤੋਂ ਚਾਹ ਪਿੱਛੇ ਰੱਖ ਕੁੱਤੇ, ਪਿੱਛੇ ਰੱਖ, ਪਿੱਛੇ।
ਆ ਵੀ ਪੀ, ਆ ਵੀ ਮੰਗਦਾ ਹੈ ਚਾਹ।
ਪਿੱਛੇ ਰੱਖ, ਪਿੱਛੇ ਪਿੱਛੇ ਰੱਖ ਚਾਹ।
ਆ ਫਤਿਹ ਚਾਹ ਪੀਂਦਾ ਹੈ।
ਆ ਫੜ।
ਫਤਿਹ ਪ੍ਰਸ਼ਾਦ ਵੀ ਖਾਂਦਾ ਚਾਹ ਦੇ ਨਾਲ।
ਬਸ ਕਰ, ਬੰਦ ਕਰ ਦੇ। ਨਾਲੇ ਪ੍ਰਸ਼ਾਦ ਪ੍ਰਸ਼ਾਦ ਬੰਦ ਕਰ ਦੇ। ਉਹ ਜੀ ਚਾਹ ਦਾ ਕੰਮ ਵੀ ਸਮਾਪਤ ਹੋ ਗਿਆ, ਕੱਪ ਖਾਲੀ, ਬੇਸਨ ਵੀ ਖਾ ਲਿਆ ਸੀ, ਪ੍ਰਸ਼ਾਦ ਵੀ ਖਾ ਲਿਆ। ਬਾਬਿਆਂ ਦੇ ਬੈਠੀ ਆ ਮੰਮੀ। ਮੰਮੀ ਤੇ ਉਹ ਮੱਥਾ ਟਿਕਾਤਾ ਜੀ ਮੁੰਡੇ ਦਾ।
ਮੰਮੀ ਨੇ ਮੱਥੇ ਤੇ ਬੇਸਣ ਲਾਇਆ।
ਹੂੰ।
ਮੰਮੀ ਇੱਥੇ ਬੇਸਣ ਲਾਇਆ।
ਤੂੰ ਰੁਮਾਲ ਨਹੀਂ ਬੰਨੇ ਸਿਰ ਤੇ ਓਏ?
ਨਹੀਂ।
ਬੰਨਣਾ। ਉਹ ਜੀ ਬੈਕ ਟੂ ਗੱਡੀ। ਬਾਜ ਸਿੰਘ ਨੇ ਮੱਥਾ ਟੇਕ ਲਿਆ ਆ, ਵਾਪਸ ਚੱਲੇ ਹੁਣ ਅਸੀਂ ਗੜ੍ਹ ਸ਼ੰਕਰ। ਗੜ੍ਹ ਸ਼ੰਕਰ, ਗੜ੍ਹ ਸ਼ੰਕਰ ਨੂੰ ਚੱਲਿਆ ਬਾਸ।
ਇੱਕ ਤਾਂ ਖਾ ਲਾ।
ਗੜ੍ਹ ਸ਼ੰਕਰ ਬਸ ਮੱਥਾ ਟੇਕ ਕੇ ਥੋੜਾ। ਤੂੰ ਕੀ ਲਿਆ ਉਹ ਚੀਜੀ ਜੀ? ਕੀ ਕੀ ਲਿਆ?
ਤਾਜ਼ਾ ਪਰ ਸੋਸ ਕੋਲੀ ਵਾਲੀ।
ਹਾਂ, ਸੌਸ ਗੋਲੀਆਂ ਵਾਲੀ।
ਕੌਲੀਆਂ ਵਾਲੀ।
ਸਾਰੇ
ਬੰਗੀ ਰੁਕੇ ਸੀ ਫੇਰ ਆਪਾਂ। ਆਹ ਦੇਖੋ ਕੋਕ, ਚੀਜ਼ਾਂ, ਕੇਕ ਥੋੜਾ ਜਿਹਾ ਲੈ ਲਿਆ।
ਲੋਗਲੀ ਦੇ ਪੈਸੇ ਨਿਕਲਣ, ਬੱਲੇ ਵਾਲੇ ਚ ਪੈਸੇ ਨਿਕਲਣ।
ਮੰਮੀ ਕਹਿੰਦੀ ਸੀ ਖਾਣਾ ਕੇਕ। ਮੰਮੀ ਤੇਰਾ ਕੇਕ ਆ ਗਿਆ, ਫੜ ਲਓ। ਮੰਮੀ ਦਾ ਕੇਕ ਆ ਗਿਆ।
ਆਈ ਜਾਂਦਾ।
ਇਹ ਆ ਫਤਿਹ ਦੀਆਂ ਚੀਜ਼ਾਂ। ਆਹ ਕੋਕ ਦੀ, ਕੋਕ ਫੜਾ।
ਐਨ ਕੋਕ ਲੰਮਾ ਖਾ ਲਾ।
ਕੋਕ ਪੀਣਾ ਹੈ हमने, बच्चों के लिए कुछ नहीं है ਇਹ।
ਲਿਮਕਾ ਲੈਣ ਦਾ ਤਾਂ ਕਿੱਥੇ ਜਾਣਾ ਹੈ?
ਕਿੱਥੇ ਜਾਣਾ?
ਕਿੱਥੇ?
ਉਹ ਦੱਸ
ਇੱਧਰ ਦੱਸ, ਇੱਧਰ ਕੈਮਰੇ 'ਚ।
ਗੁਰਦੁਆਰੇ ਮੱਥਾ ਟੇਕਣ।
ਉਹ ਪਹਿਲਾਂ ਕੀ ਗਿਆ
ਬੈਠ ਤੇ ਬੈਠ। ਇਹ ਹੈ ਜੀ ਪੱਲੀ ਚੱਕੀ ਦਾ ਗਰਾਊਂਡ, ਪੱਲੀ ਚੱਕੀ ਦਾ ਸਕੂਲ ਆ ਗਿਆ ਉਹਦੇ। ਪੱਲੀ ਚੱਕੀ ਦਾ ਆ ਬੈਠਾ ਫਤਿਹ ਸਿੰਘ। ਬਸ ਪਹੁੰਚਣ ਵਾਲੇ ਹੀ ਆ ਜੀ। ਚਲੋ ਜੀ, ਆ ਗਏ ਅਸੀਂ ਗੜ੍ਹ ਸ਼ੰਕਰ, ਪਹੁੰਚ ਗਏ ਘਰ।
ਮੰਮਾ, ਹੁਣ ਮੈਂ ਇੱਥੋਂ ਤੁਰ ਕੇ ਵੀ ਜਾ ਸਕਦਾ।
ਘਰ ਨੂੰ ਹੀ ਜਾਣੀ ਹੈ।
ਚਲੋ ਜੀ,
ਉਹ
ਆ ਗਏ ਜੀ ਘਰ।
ਚਲੋ ਜੀ, ਘਰ ਆ ਗਏ ਹੋ ਗਏ ਆਪਾਂ।
ਚਲੋ ਜੀ,
ਚੱਲਦੇ ਚੱਲਦੇ ਮੈਂ ਉਤਰ ਗਿਆ।
ਬਸ ਠੀਕ ਹੀ ਕਰਦਾ ਹੀ ਜਾਣਾ। ਚਲੋ ਜੀ, ਆ ਗਏ, ਆ ਗਏ, ਆ ਗਏ ਜੀ, ਆ ਗਏ।
ਆ ਗਏ ਜੀ।